ਮਾਰ ਕੇ ਉਹਨਾਂ ਨਵੇਂ ਆਏ ਸਾਥੀਆਂ ਨੂੰ ਆਓ ਜੀ ਕਰੀਏ ਤੇ ਉਹਨਾਂ ਦੇ ਪਰਿਵਾਰਾਂ ਦੇ ਰਾਖੇ ਬਣੀਏ। ਜਿਹੜੇ ਹਰੇ ਪੇੜ ਚੱਲਣ ਦੀਆਂ ਆਸਾਂ ਰੱਖ ਕੇ ਆਪਾਂ ਕਿਸੇ ਦੀ ਸੁਣੀ ਗਿਣੀ ਨਹੀਂ, ਬਾਨਵੇਂ ਐਮਐਲਏ ਬਣਾ ਕੇ ਤਿਆਰ ਕਰਕੇ ਹੇੜ ਇਹਨਾਂ ਦੀ ਭੇਜ ਦਿੱਤੀ ਵੀ ਲੈ ਜਾ, ਜਾ ਕੇ ਮੌਜਾਂ ਕਰ। ਔਰ ਉਹਨੇ ਮੌਜਾਂ ਇਹੋ ਜਿਹੀਆਂ ਕੀਤੀਆਂ, ਸਾਡੇ ਪੰਜਾਬ ਨੂੰ ਨਰਕ ਦੀ ਰੀਲੀ ਦੇ ਉੱਤੇ ਤੋਰ ਦਿੱਤਾ। ਔਰ ਹੁਣ ਅੱਜ ਕਹਿੰਦਾ ਮੇਰਾ ਟਵਿੱਟਰ ਸਾਹਿਬ ਬੜਾ ਕਾਇਮ ਹੈ ਔਰ ਮੈਂ ਜਿਹੜਾ ਉਹ ਇਹ ਕਰ ਦੇਣਾ, ਜੋ ਕਰ ਦੇਣਾ। ਭਲਿਆ, ਜੋ ਇੱਥੇ ਗੰਦਗੀ ਫੈਲਣ ਦੇ ਨਹੀਂ ਆ, ਤੈਨੂੰ ਉਹ ਨਹੀਂ ਦਿਸਦੀ ਜੋ ਸਾਡੇ ਇੱਥੇ ਸਮਗਲਰ, ਜੋ ਇੱਥੇ ਧੱਕੇਸ਼ਾਹੀਆਂ ਹੋਣ ਡੀਆਂ, ਉਹਦੇ ਵਾਰੀ ਟਵਿੱਟਰ ਤੇਰਾ ਬੰਦ ਹੋ ਗਿਆ, ਮੁਲਾਜ਼ਮਾਂ ਵਾਰੀ ਤੇਰਾ ਟਵਿੱਟਰ ਕਿਵੇਂ ਚੱਲਦਾ?
ਸੋ ਜੇ ਪਾਵਰਕਾਮ ਦੇ ਵਿਰੁੱਧ ਇਹ ਜਿਹੜਾ ਇੱਥੇ ਧਰਨਾ ਲੱਗਾ ਆ।
ਇਸ ਕਰਕੇ ਸਾਥੀਓ, ਜਿਹੜੇ ਐਸਮੇ ਉਸਮੇ ਆ, ਇਹਨਾਂ ਦੀ ਪਰਵਾਹ ਨਹੀਂ ਕਰਨੀ। ਨਾ ਆਪਣੇ ਦੇ ਐਸਮੇ ਕਦੀ ਲੱਗੇ, ਆਪਣੇ ਪੁਰਖਿਆਂ ਨੇ ਪਹਿਲਾਂ ਹੀ ਐਸਮੇ ਜਿਹੜੇ ਖਤਮ ਕੀਤੇ ਆ।
ਸੋ ਭਾਰੀ ਇਕੱਠ ਆਪਾਂ ਵੇਖ ਸਕਦੇ ਹਾਂ।
ਇਹਨਾਂ ਦੇ ਐਸਮਿਆਂ ਦੀ ਹੋਂਦ ਨੂੰ ਜ਼ੀਰੋ ਕਰਕੇ ਰੱਖਿਆ ਤੇ ਆਪਾਂ ਵੀ ਉਹਨਾਂ ਦੇ ਪਾਏ ਹੋਏ ਪੂਰਨੇ ਉੱਪਰ ਚੱਲਣਾ। ਸੰਘਰਸ਼ਾਂ ਵਿੱਚੋਂ ਲੈ ਕੇ ਸਭ ਕੁਝ ਨਿਕਲੇ ਆ ਤੇ ਸੰਘਰਸ਼ਾਂ ਵਿੱਚ ਸਾਡੀ ਜ਼ਿੰਦਗੀ ਆ। ਦਰੀ ਤੇ ਬੈਠਣ ਤੋਂ ਗੁਰੇਜ਼ ਨਾ ਕਰਿਆ ਕਰੋ ਸਾਥੀਓ। ਆਪਾਂ ਕਿਸੇ ਖੁਸ਼ੀ ਦੇ ਸਮਾਗਮ ਤੇ ਨਹੀਂ ਆਏ ਵੀ ਕਿਤੇ ਪੱਖੇ ਅਗਾੜੀ ਖਲੋਗੇ, ਕਿਤੇ ਦੁਕਾਨਾਂ ਤੇ ਖਲੋਗੇ। ਨਹੀਂ, ਆਪਾਂ ਬੈਠਣ ਵਾਸਤੇ ਆਏ ਆ ਤੇ ਸੰਘਰਸ਼ ਦੀ ਰੂਪਰੇਖਾ ਨੂੰ ਸਹੀ ਰੱਖੀਏ। ਔਰ ਆਓ ਸਾਥੀਓ, ਇੱਕ ਦੋ ਨਾਅਰੇ ਲਾਈਏ, ਨਾਅਰੇ ਜਵਾਬ ਨਾਅਰਾ ਦਿਓ। ਇਹ ਜਿੰਨਾ ਚਿਰ ਕੰਮ ਚੱਲਦਾ, ਕੋਈ ਸਾਥੀ ਆਨਾਕਾਨੀ ਨਾ ਕਰੇ, ਬਹਾਨੇਬਾਜ਼ੀ ਨਾ ਕਰੇ, ਰਿਸ਼ਤੇਦਾਰੀਆਂ ਛੱਡ ਦਿਓ, ਉਧਰ ਨਾ ਜਾਓ, ਐਤਵਾਰ ਸ਼ਨੀਵਾਰ ਕੱਢ ਲਾਂਗੇ ਟਾਈਮ, ਫੇਰ ਛੁੱਟੀਆਂ ਲੈ ਲਾਂਗੇ। ਅੱਜ ਖੁਦਾ ਦਾ ਖਾਲਸਾ, ਅੱਜ ਆਪਣੇ ਹੱਕਾਂ ਨੂੰ ਪਛਾਣੋ। ਅਸੀਂ ਤਾਂ ਪੈਨਸ਼ਨਾਂ ਲੈ ਰਹੇ ਹਾਂ, ਸਾਨੂੰ ਕੋਈ ਸਿਰਦਰਦੀ ਨਹੀਂ, ਪਰ ਸਾਡੇ ਬੱਚਿਆਂ ਦਾ ਜਿਹੜਾ ਉਹ ਜ਼ਿੰਦਗੀ ਦਾ ਹੋੜਾ ਉਹ ਖਤਮ ਹੋਣ ਜਾ ਰਿਹਾ। ਉਸ ਹੋੜੇ ਨੂੰ ਬਚਾਉਣ ਵਾਸਤੇ ਆਪਾਂ ਸਾਥੀ ਜੀ ਅੱਜ ਤਾਨਾਸ਼ਾਹੀ ਸਰਕਾਰ ਅਤੇ ਪੰਜਾਬ ਆਪਣੇ ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਆ, ਉਹਨਾਂ ਦੇ ਕੰਨਾਂ ਵਿੱਚ ਇਹ ਬੋ- ਬੌਲੀ ਤੇ ਬੋਲੀ ਸਰਕਾਰ, ਉਹ ਬੋਰੀ ਜਿਹੜੀ ਆ, ਉਹ ਮੈਨੇਜਮੈਂਟ ਦੇ ਕੰਨਾਂ ਤੱਕ ਇਹ ਗੱਲ ਪਹੁੰਚਾ ਦਈਏ। ਆਓ ਲ- ਦੋ ਨਾਅਰੇ ਲਾਈਏ, ਨਾਅਰਾ ਜਵਾਬ ਨਾਅਰੇ ਦਿਓ ਸਾਥੀਓ। ਜੇ ਕਿਸੇ ਦਾ ਸਾਥੀ ਨੂੰ ਡਾਕਟਰ ਨੇ ਰੋਕਿਆ, ਕੋਈ ਨਹੀਂ ਠੀਕ, ਉਹ ਨਾਅਰਾ ਨਾ ਲਾਇਓ, ਉਹ ਬਾਂਹ ਖੜ੍ਹੀ ਨਾ ਕਰਿਓ। ਤੇ ਜਿਹੜਾ ਬਿਲਕੁਲ ਤੰਦਰੁਸਤ ਹੈ, ਉਹਦੀਆਂ ਦੋਹੇ ਬਾਹਾਂ ਖੜੀਆਂ ਕਰਕੇ ਔਰ ਸਾਥੀ ਜੀ ਨਾਅਰਾ ਗੱਡਵਾਂ ਲਾਉਣਾ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚ ਜਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾ ਦਾ ਜਾਚਕ ਜੀ, ਹੋਈ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗਜੀਤ ਸਿੰਘ ਜੀ ਜੀਓ ਵਾਲਾ, ਜਿਨ੍ਹਾਂ ਨੇ ਨਾਅਰਿਆਂ ਦੇ ਨਾਲ ਵੀ ਸਰਕਾਰ ਦਾ ਪਿੱਠ ਕੀਤਾ। ਸੋ ਹੁਣ ਮੈਂ ਬੇਨਤੀ ਕਰਦਾ ਵਾਂ ਬਲਜਿੰਦਰ ਸਿੰਘ ਜੀ ਪਲਾਸੌਰ ਤੇ ਉਹਨਾਂ ਤੋਂ ਬਾਅਦ ਅਮਰੀਕ ਸਿੰਘ ਜੀ ਜੇਈ ਭਿੱਖੀਵਿੰਡ, ਉਹ ਤਿਆਰ ਹੈ।
ਜੋ ਅੱਜ ਦਾ ਪ੍ਰਧਾਨਗੀ ਮੰਡਲ ਔਰ ਵੱਖ-ਵੱਖ ਸਬ ਡਿਵੀਜ਼ਨਾਂ ਤੋਂ ਮੁਲਾਜ਼ਮ ਸਾਥੀਓ, ਜੋ ਕਿ ਆਪਾਂ ਇਕੱਤਰ ਹੋਏ ਆ ਅੱਜ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ, ਜੋ ਕਿ ਬਾਰ-ਬਾਰ ਮੀਟਿੰਗਾਂ ਕਰਕੇ ਸਾਡੇ ਨਾਲ ਫਿਰ ਜਿਹੜਾ ਵਾ ਉਹ ਸਰਕੂਲਰ ਜਾਰੀ ਨਹੀਂ ਕਰ ਰਹੀ। ਅੱਜ ਇਹ ਸਰਕਾਰ ਦਾ ਤੇ ਮੈਨੇਜਮੈਂਟ ਦਾ ਜਿਹੜਾ ਸਿਆਪਾ ਕਰਨ ਵਾਸਤੇ ਆ ਰਹੇ ਆ। ਇਹਨਾਂ ਦਾ ਖਿਆਲ ਆ, ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਸਟ੍ਰਾਈਕ ਕੀਤੀ ਸੀ, ਉਦੋਂ ਵੀ ਲੰਮੀ ਚੱਲੀ ਸੀ, ਸਰਕਾਰ ਨੂੰ ਝੁਕਣਾ ਪਿਆ, ਬੋਰਡ ਨੂੰ ਝੁਕਣਾ ਪਿਆ। ਹੁਣ ਵੀ ਇਸੇ ਤਰ੍ਹਾਂ ਹੀ ਜਿਹੜਾ ਇਹਨਾਂ ਨੂੰ ਝੁਕਣਾ ਪੈਣਾ ਵਾ। ਸਰਕਾਰ ਜਿੰਨੀ ਮਰਜ਼ੀ ਆ ਜਾਵੇ, ਪਿਛਲੇ ਸਮੇਂ ਦੇ ਮੈਨੂੰ ਗੱਲ ਯਾਦ ਆ ਗਈ ਆ, ਪਿਛਲੇ ਸਮੇਂ ਦੇ ਵਿੱਚ ਸਕੇਲ ਉਦੋਂ ਰਿਵਾਈਜ਼ ਹੋਏ ਸੀ, ਪਰ ਜਿਹੜੀ ਆ ਮੌਕੇ ਦੀ ਸਰਕਾਰ ਜਿਹੜੀ ਆ ਉਹ ਲਾਗੂ ਨਹੀਂ ਸੀ ਕਰ ਰਹੀ। ਉਸ ਵੇਲੇ ਜਿਹੜਾ ਇੱਥੇ ਸੱਜਣ ਸਿੰਘ ਹੁਣਾਂ ਨੇ ਮਰਨ ਵਰਤਨ ਰੱਖਿਆ ਸੀ ਤੇ ਜਿਹੜਾ ਇਲੈਕਸ਼ਨ ਦੇ ਵਿੱਚ ਚੋਣ ਕਮਿਸ਼ਨ ਕੋ ਇਜਾਜ਼ਤ ਲੈ ਕੇ ਜਿਹੜੇ ਸਕੇਲ ਲਾਗੂ ਕਰਨੇ ਪਏ ਸੀ। ਮੁਲਾਜ਼ਮ ਜਿਹੜੇ ਆ, ਸਾਥੀ ਜਿਹੜੇ ਆ, ਉਹ ਸਭ ਕੁਝ ਕਰਾ ਲੈਂਦੇ ਆ। ਜੇ ਮੁਲਾਜ਼ਮਾਂ ਦੀ ਜਿਹੜੀ ਆ ਉਹ ਜਿੱਤ ਹੁੰਦੀ ਆ, ਮੁਲਾਜ਼ਮਾਂ ਜਿਹੜਾ ਵਾ ਮੁਲਾਜ਼ਮਾਂ ਦੇ ਨਾਲ ਹੀ ਸਰਕਾਰ ਚੱਲਦੀ ਆ। ਜੇ ਮੁਲਾਜ਼ਮ ਆ ਤੇ ਸਰਕਾਰ ਆ, ਜੇ ਮੁਲਾਜ਼ਮ ਨਹੀਂ ਤੇ ਸਰਕਾਰ ਨਹੀਂ। ਸਰਕਾਰ ਨੂੰ ਕਿਸੇ ਗੱਲ ਦਾ ਭੁਲੇਖਾ ਵਾ, ਉਹ ਭੁਲੇਖਾ ਜਿਹੜਾ ਸਰਕਾਰ ਦਾ ਅੱਜ ਦੂਰ ਹੋ ਜਾਣਾ ਵਾ। ਜਿਹੜੀ ਕਿ ਅੱਸੀ ਤੋਂ ਪਚਾਸੀ ਪਰਸੈਂਟ, ਸਤਾਸੀ ਪਰਸੈਂਟ ਜਿਹੜੀ ਆ ਉਹ ਤਰਨਤਾਰਨ ਸਰਕਲ ਦੀ ਹੜਤਾਲ ਚਲੇ ਗਈ ਆ। ਸਾਥੀਓ, ਚਾਹੇ ਉਹ ਸਾਡੀਆਂ ਮੰਗਾਂ ਜਿਹੜੀਆਂ ਵਾ ਉਹ ਲੀਡਰ ਸਾਥੀਆਂ ਨੇ ਦੱਸਿਆ, ਚਾਹੇ ਉਹ ਮ੍ਰਿਤਕ ਹੁਣ ਉਹਨਾਂ ਕੋਲ ਬਾਰਾਂ ਪਰਸੈਂਟ ਜਿਹੜਾ ਉਹ ਵਿਆਜ ਲਿਆ ਜਾ ਰਿਹਾ, ਉਹਨਾਂ ਦਾ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਬਣਾਇਆ ਵਾ, ਜਿਹੜਾ ਕਿ ਉਹ ਦੇਣ ਦੇ ਜੇ ਸਮਰੱਥ ਹੁੰਦੇ, ਇਹ ਦੇਣ ਯੋਗ ਹੋਣ, ਫਿਰ ਉਹਨਾਂ ਨੂੰ ਕੀ ਲੋੜ ਸੀ ਉਹ ਆਪਣਾ ਬਿਜ਼ਨਸ ਖੋਲ੍ਹ ਲੈਂਦੇ ਤੁਹਾਡੇ ਕੋਲੋਂ ਨੌਕਰੀਆਂ ਲੈਣ ਦੀ। ਜਾਂ ਉਹ ਸਾਡਾ ਹੇਠਲੀ ਸ਼੍ਰੇਣੀ ਦਾ ਕਲਰਕ ਹੋਵੇ, ਉਹ 'ਤੇ ਇਹਨਾਂ ਬੈਨ ਲਾਇਆ ਵਾ, ਜਿਹੜਾ ਤਿੰਨ ਸਾਲ ਬਾਅਦ ਜਿਹੜਾ ਕੰਪਿਊਟਰ ਟੈਸਟ ਪਾਸ ਕਰੂਗਾ ਫਿਰ ਜਿਹੜਾ ਵਾ ਉਹਨੂੰ ਉਹਦੀਆਂ ਇੰਕਰੀਮੈਂਟਾਂ ਲੱਗਣਗੀਆਂ। ਜਾਂ ਉਹ ਪੈਂਤੀ ਚਾਰ ਸੌ ਦਾ ਮਸਲਾ ਵਾ ਜਾਂ ਤੇਈ ਵਾਲਾ ਜਾਂ ਅੱਗੇ ਇਕਾਨਵੇਂ ਸੌ ਰੁਪਈਆ ਜਿਹੜਾ ਉਹ ਨਵੇਂ ਮੁਲਾਜ਼ਮ ਆ ਰਹੇ ਸੀ ਉਹਨਾਂ ਨੂੰ ਦੇ ਰਹੇ ਸੀ। ਉਹ ਸਾਰੀਆਂ ਜਿਹੜੀਆਂ ਮੰਗਾਂ ਤੁਹਾਡੀਆਂ ਏਜੰਡੇ ਦੇ ਉੱਪਰ ਆ। ਸੂਝਵਾਨ
ਵੱਲੋਂ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ।
ਨਹੀਂਗਾ ਤੁਹਾਨੂੰ ਸ਼ਹੀਦ ਹੋ ਗਏ, ਇਹਨੂੰ ਤੁਹਾਨੂੰ ਇਹ ਨਹੀਂ ਪਤਾ ਮੇਰੀ ਸਰਕਾਰ ਦੇ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਆ, ਤੁਸੀਂ ਪਿਛਲਾ ਅੰਕੜਾ ਕੱਢ ਕੇ ਵੇਖ ਲਓ ਐਸੇ ਪੈਂਤੀ ਸੀਜ਼ਨ ਦਾ।
ਜੀ ਹਾਂ, ਪੂਰੇ ਪੰਜਾਬ ਦੇ ਵਿੱਚ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਜਿਹੜੇ ਨੇ ਉਹ ਬਿਜਲੀ ਕਾਮੇ ਹੜਤਾਲ ਤੇ ਨੇ।
ਮੈਂ ਕੱਢਿਆ ਜੇ, ਰੋਜ਼ ਅਖਬਾਰ ਦੀਆਂ ਕਟਿੰਗਾਂ ਦੇ ਸਕਦਾ ਵਾਂ।
ਗੱਲਬਾਤ ਕਰਕੇ ਜਾਣਦੇ ਹਾਂ ਕਿ ਮਾਮਲਾ ਪੂਰਾ ਕੀ ਹੈ। ਅ, ਦੱਸ ਦਈਏ ਕਿ ਤਿੰਨ ਸੌ ਯੂਨਿਟ ਬਿਜਲੀ ਦੇਣ ਦੇ ਬਾਵਜੂਦ ਅ, ਸਰਕਾਰ ਜਿਹੜੀ ਆ ਮੁਨਾਫੇ 'ਚ ਚੱਲ ਰਹੀ ਹੈ, ਇਹ ਸਰਕਾਰ ਦੇ ਨੁਮਾਇੰਦਿਆਂ ਦਾ ਮੰਨਣਾ ਹੈ।
ਘੱਟੋ ਘੱਟ ਸਾਡੇ ਜਿਹੜੇ ਆ ਵੀ ਘੱਟੋ ਘੱਟ ਢਾਈ ਸੌ ਮੁਲਾਜ਼ਮ ਇਹਦੇ ਵੇਰ 'ਚ ਸ਼ਹੀਦ ਹੋ ਗਿਆ, ਜ਼ਖਮੀ ਵੱਖਰੇ ਹੋਏ ਆ। ਤੇ ਤੈਨੂੰ ਇਹ ਨਹੀਂ ਦੇਖਦੇ, ਜਿਹੜਾ ਫੌਜੀ ਆ ਉਹਦਾ ਦੇਖਦਾ ਵੀ ਮੈਂ ਬਾਰਡਰ ਪਾਰ ਦਾ ਬੰਦਾ ਵਾਂ ਤੇ ਉਹਨੂੰ ਗੋਲੀ ਆਉਣੀ ਆ।
ਪਰ ਬਿਜਲੀ ਦੇ ਅਧਿਕਾਰੀ ਜਿਹੜੇ ਨੇ, ਮੁਲਾਜ਼ਮ ਜਿਹੜੇ ਨੇ, ਫਿਰ ਉਹਨਾਂ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਦਾ ਰਾਤ ਕੱਢਾਂ ਜਾਣੀਆਂ ਇਹਨਾਂ ਸਰਕਾਰਾਂ ਦੀ ਗੰਦੀ ਮੈਨੇਜਮੈਂਟ ਦੀ ਨੀਤੀ ਕਰਕੇ ਪ੍ਰਾਈਵੇਟੀਕਰਨ ਹੋਇਆ।
ਇੰਨਾ ਰੋਸ ਕਿਹੜੀ ਗੱਲ ਦਾ ਹੈ, ਇਹ ਗੱਲਬਾਤ ਕਰਕੇ ਜਾਣਾਂਗੇ। ਸਾਡੇ ਨਾਲ ਗਨੂਰ ਦੇ ਪ੍ਰਧਾਨ ਗੰਡੀਵਿੰਡ ਜੀ ਮੌਜੂਦ ਨੇ, ਗੱਲਬਾਤ ਕਰਦੇ ਆ।
ਜਿਹੜੇ ਠੇਕੇਦਾਰ ਨੇ ਜਿੱਧਰੋਂ ਮਰਜ਼ੀ ਰਾਤੋਂ ਰਾਤ ਲੈਣਾ ਕੱਢ ਦਿੰਦੇ ਆ।
ਪ੍ਰਧਾਨ ਜੀ, ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਬਿਜਲੀ ਕਾਮਿਆਂ ਦੇ ਵੱਲੋਂ ਜਿਹੜੀ ਹੜਤਾਲ ਵੀ ਕੀਤੀ ਗਈ ਆ ਅਤੇ ਉਸ ਤੇ ਸਰਕਾਰ ਦੇ ਵੱਲੋਂ ਵੀ ਇੱਕ ਐਕਸ਼ਨ ਲਿਆ ਗਿਆ, ਸਾਰੀ ਜਾਣਕਾਰੀ ਦੱਸਿਓ, ਕੀ ਕਹਿਣਾ ਚਾਹੋਗੇ?
ਆ ਪਿੱਛੇ ਜੇ ਠੇਕੇਦਾਰ ਦਾ ਬੰਦਾ ਦਾ ਕੰਮ ਕਰਦਾ ਸੀ, ਉਹਨੂੰ ਕਰੰਟ ਪੈ ਗਿਆ। ਸਾਰੇ ਕਹਿੰਦੇ ਜੀ ਮੈਂ ਤੇਰੀ ਕੱਢੀ ਲੈਣ, ਤੂੰ ਆਪਦੇ ਪਿੰਡ ਦਾ ਬੰਦਾ ਮਾਰ ਲੱਗਾ ਹਾਂ। ਇਹ ਕੋਈ ਨਹੀਂ, ਇਹ ਵੇਹਦੇ ਇਹ ਵੇਹਦੇ ਅਫਸਰਸ਼ਾਹੀ ਆ,
ਅਸੀਂ ਮੈਂ ਗੁਰਪ੍ਰੀਤ ਸਿੰਘ ਗੰਡੀਵਿੰਡ।
ਜੀ ਜੀ
ਨੇਤਾਸ਼ਾਹੀ ਆ, ਪੈਸੇ ਲੈ ਕੇ ਆਪੋ ਆਪਣਾ ਕੰਮ ਕਰਕੇ ਗਾਂਹ ਜਾਂਦੇ ਜੇ।
ਇਹ ਜਿਹੜਾ ਸੰਘਰਸ਼ ਹੈ, ਇਹ ਚੌਦਾਂ ਮੁਲਾਜ਼ਮਾਂ ਦੀਆਂ ਤੇ ਦੋ ਪੈਨਸ਼ਨਰਾਂ ਦੀਆਂ ਜਥੇਬੰਦੀਆਂ ਦੇ ਆਧਾਰਿਤ
ਤੇ ਦੂਜੇ ਨੰਬਰ ਤੇ ਆ ਵੀ ਤੁਸੀਂ ਇਹ ਨਾ ਡਰੋ, ਐਸ ਨਿਊਜ਼ ਨੇ ਜਿਵੇਂ ਭੈਣ ਜੀ ਹੋਣਾ ਨੇ ਸ਼ੁਰੂਆਤ
ਜੀ
ਜਿਹੜਾ ਸਾਡਾ ਸਾਂਝਾ ਥੜਾ, ਉਹਦੀ ਅਗਵਾਈ 'ਚ ਲੜਿਆ ਜਾ ਰਿਹਾ।
'ਚ ਕਿਹਾ ਸੀ, ਇਹ ਤਾਂ ਸਾਡੀ ਜੁੱਤੀ ਦੀ ਨੋਕ ਦੇ ਥੱਲੇ ਆ। ਉਹ ਇਹ ਭੰਡਾ ਇਹਨੇ ਇੱਥੇ ਇੱਕ ਵਾਰ ਸਵਾ
ਜੀ
ਸੰਘਰਸ਼ ਦੀ ਵਜ੍ਹਾ ਇਹ ਆ ਕਿ
ਲੱਖ ਕਹਿੰਦੇ ਉਹਨੂੰ। ਅਸੀਂ ਪਿੱਛੇ ਜੇ ਤੁਰੇ ਆਉਣੇ ਹਾਂ ਤੇ ਆਪਣਾ
ਸਾਡੇ ਕੁਝ ਮਸਲੇ ਆ
ਜੀ
ਬਾਬਾ ਗਿੱਜਾ ਸਿੰਘ ਤੇ ਬੋਤਾ ਸਿੰਘ, ਦੋ ਸਿੰਘ ਸੀ ਜਿਨ੍ਹਾਂ ਨੇ ਕੁੰਡੀ ਲਾ ਲਈ ਸੀ ਤੇ ਪਿੱਠ ਨਾਲ ਪਿੱਠ ਲੜ ਕੇ ਦੋਵੇਂ ਲੜਦੇ ਰਹੇ ਆ।
ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ, ਉਹਦਾ ਮੰਗ ਪੱਤਰ ਅਸੀਂ ਗਿਆਰਾਂ ਅਪ੍ਰੈਲ ਨੂੰ ਪਾਵਰ ਦੀ ਮੈਨੇਜਮੈਂਟ ਨੂੰ ਦਿੱਤਾ।
ਇੱਥੇ ਦਾ ਸਵਾ ਲੱਖ ਜੇ ਇੱਕ ਦਾ ਨਹੀਂ ਤੇ
ਜੀ
ਉਸ ਤੋਂ ਬਾਅਦ ਮੈਨੇਜਮੈਂਟ ਨੇ ਦੋ ਜੂਨ ਨੂੰ ਸਾਡੇ ਆਗੂਆਂ ਨੂੰ ਮੀਟਿੰਗ ਦਿੱਤੀ ਮੋਹਾਲੀ ਦੇ ਵਿੱਚ, ਜਿਹਦੀ ਪ੍ਰਧਾਨਗੀ ਮਾਨਯੋਗ ਬਿਜਲੀ ਮੰਤਰੀ ਸ੍ਰੀ ਹਰਭਜਨ ਸਿੰਘ ਈਟੀਓ ਸਾਹਿਬ ਨੇ ਕੀਤੀ ਆ।
ਕਿੰਨੇ ਆ। ਇਸ ਕਰਕੇ ਵੀਰੋ ਕੋਈ ਡਰੋ ਨਾ, ਛੁੱਟੀਆਂ ਭਰੋ, ਜੋ ਮਰਜ਼ੀ ਕਰੋ। ਅਫਸਰ ਵੀ ਸਾਡੇ ਮੁੰਡਿਆਂ ਨੂੰ, ਨਵੇਂ ਮੁੰਡੇ ਜਿਹੜੇ ਸਾਡੇ ਨਾਲ ਜਿਹੜੇ ਸਾਰੇ ਖੜੇ ਆ, ਉਹਨਾਂ ਨੂੰ ਡਰਾਉਂਦੇ ਰਹੇ ਆ, ਘਰੋਂ ਰਹੇ ਹੋਏ ਹਾਂ, ਤੁਸੀਂ ਐਂ ਕਰਦੇ ਹੋ, ਚਿੱਠੀਆਂ ਕੱਢਦੇ ਰਹੇ। ਮੈਂ ਕਿਹਾ ਕੁਛ ਨਹੀਂ ਹੁੰਦਾ, ਇਹ ਭੰਡ ਆ, ਭੰਡ ਨੇ ਕੁਛ ਨਹੀਂ।
ਉਹਦੇ 'ਚ ਪੱਚੀ ਮੰਗਾਂ ਜਿਹੜੀਆਂ ਸ਼ਾਰਟ ਆ, ਮੰਗਾਂ ਵੈਸੇ ਜ਼ਿਆਦੀਆਂ ਸਾਡੀਆਂ, ਪਰ ਉਹਨਾਂ ਨੇ ਸਾਨੂੰ ਕਿਹਾ ਵੀ ਸ਼ਾਰਟ ਮੰਗ ਪੱਤਰ ਜਿਹੜਾ ਉਹ ਸਾਨੂੰ ਦੇ ਦਿਓ।
ਆਪਾਂ ਇਹਨੇ ਇਹਨੇ ਸਾਡੀ ਇਹਦੇ ਕੰਨ ਜਿਹੜੀ ਮੈਂ ਲੜੀ ਆ, ਉਹ ਆਪਾਂ ਨਾਰੇ ਨਾਲ ਕੱਢਣੀ ਆ। ਪੰਡਾ ਤੇਰਾ ਫਿੱਟੇ
ਉਹਦੇ ਤੇ ਚਰਚਾ ਬੜੇ ਵਧੀਆ ਮਾਹੌਲ ਦੇ ਵਿੱਚ ਹੋਈ ਆ ਤੇ ਮੈਨੇਜਮੈਂਟ ਨੇ ਉੱਥੇ ਭਰੋਸਾ ਦਿੱਤਾ, ਬਿਜਲੀ ਮੰਤਰੀ ਸਾਹਿਬ ਨੇ ਵੀ, ਕਿ ਵੀ ਤੁਹਾਡੇ ਮਸਲੇ ਜਿਹੜੇ ਆ ਥੋੜ੍ਹਾ ਜਿਹਾ ਸਮਾਂ ਦਿਓ ਤੇ ਇਹਨਾਂ ਦਾ ਆਪਾਂ ਹੱਲ ਕਰ ਦਿਆਂ, ਕਿਉਂਕਿ ਉਹ ਲੰਮੀ ਚੌੜੀ ਉੱਤੇ ਚਰਚਾ ਹੋ ਗਈ ਹਰੇਕ ਇਸ਼ੂ ਤੇ।
ਤੇ ਕਿਸਾਨ ਏਕਤਾ ਜਿੰਦਾਬਾਦ, ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅਸੀਂ ਆਏ ਆ। ਤੇ ਵੇਖੋ, ਇਹ ਕਰਮਾਂ ਵਾਲਿਆਂ ਨੇ ਨੌਕਰੀਆਂ ਦੇਣੀਆਂ ਸੀ, ਇਹਨੇ ਸਾਨੂੰ ਦਰੀਆਂ ਦੇ ਬਾਤਾ ਜੇ।
ਲੇਕਿਨ ਕੀ ਆ ਕਿ ਮੈਨੇਜਮੈਂਟ ਨੇ ਮੀਟਿੰਗ ਉਹ ਕਰਨ ਤੋਂ ਬਾਅਦ ਛੇਵੇਂ ਮਹੀਨੇ ਵਾਲੀ ਤੇ ਮੁੜ ਕੇ ਦੋ ਮਹੀਨੇ ਕੋਈ ਗੱਲਬਾਤ ਨਹੀਂ ਸੁਣੀ, ਨਾ ਹੀ ਉਹਨਾਂ ਮਸਲਿਆਂ ਤੇ ਕੋਈ ਅੱਗੇ ਜਿਹੜਾ ਉਹਨਾਂ ਨੂੰ ਲਾਗੂ ਕਰਨ ਬਾਰੇ ਜਾਂ ਕੋਈ ਮੰਗ ਮੰਨੇ ਜਾਣ ਬਾਰੇ ਮੈਨੇਜਮੈਂਟ ਨੇ ਕੋਈ ਕਦਮ ਨਹੀਂ ਉਠਾਇਆ।
ਇਹ ਇਹਦੇ ਕਰਕੇ ਹੀ ਜਿਹੜੇ ਆ ਉਹ ਜਿੰਨੇ ਆ ਸਮੈਕ ਪੀਣ ਦੇ ਮੁੰਡੇ, ਜੇ ਇਹਨਾਂ ਭੰਡਾ ਕਾਨੂੰਨ ਕੰਮੇ ਲਾ ਲੇ। ਸਾਡੇ ਖੁਦ ਆਈਟੀਆਈ ਹੋਲਡਰ ਆ, ਉਹਨਾਂ ਦੀ ਜਾਂ ਪੈਨਸ਼ਨ ਮੰਗਦੇ ਆ ਜਾਂ ਟੈਸਟ ਮੰਗਦੇ ਆ। ਤੇ ਦੂਜੇ ਨੰਬਰ ਤੇ ਆ ਵੀ ਸਾਰੇ ਵਿਚਾਰੇ ਬੇਰੁਜ਼ਗਾਰ ਫਿਰ ਰਹੇ ਆ। ਤੇ ਸਾਡੀ ਜਿੰਨਾ ਇਹ ਸਰਕਾਰ ਨੇ ਰੋਲਿਆ, ਕਿਸੇ ਨੇ ਨਹੀਂ ਰੋਲਿਆ।
ਜਿਹਦੇ ਤੋਂ ਬਾਅਦ ਅਸੀਂ ਪੱਚੀ ਜੂਨ ਨੂੰ ਵਰਕ ਟੂ ਰੂਲ ਡਿਊਟੀ ਕਰਨ ਦਾ ਜਿਹੜਾ ਸੀ ਉਹ ਸੰਘਰਸ਼ ਸ਼ੁਰੂ ਕੀਤਾ, ਜਿਹਦੇ 'ਚ ਮਤਲਬ ਅੱਠ ਘੰਟੇ ਡਿਊਟੀ ਕਰੂਗਾ ਮੁਲਾਜ਼ਮ।
ਇੰਨੀ ਕਹਿੰਦਾ ਆ ਜੇ ਕੋਈ ਵੱਧ ਘੱਟ ਹੋ ਗਈ ਹੋਵੇ ਖਿਮਾ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਲਾਅ ਨੇ ਸਾਡੇ ਭਾਰਤ ਦੇ, ਉਹਦੇ ਮੁਤਾਬਕ ਅੱਠ ਘੰਟੇ ਡਿਊਟੀ ਆ, ਲੇਕਿਨ ਇੱਥੇ ਡਿਊਟੀ ਸਟਾਫ ਘੱਟ ਹੋਣ ਕਰਕੇ ਸਾਨੂੰ ਵੱਧ ਦੇਣੀ ਪੈ ਰਹੀ ਆ ਮੁਲਾਜ਼ਮਾਂ ਨੂੰ।
ਇਹ ਸਨ ਅਮਰੀਕ ਸਿੰਘ ਜੀ ਜਈ ਭਿੱਖੀਵਿੰਡ, ਜਿਨ੍ਹਾਂ ਨੇ ਉਸ ਭੰਡ ਦਾ ਸਿਆਪਾ ਕੀਤਾ, ਕਿਉਂਕਿ ਸਿਆਣਿਆਂ ਦੀਆਂ ਜਿਹੜੀਆਂ ਗੱਲਾਂ ਨਾ ਉਹ ਬਾਅਦ ਦੇ ਵਿੱਚ ਪਤਾ ਲੱਗਦਾ, ਜਿਸ ਤਰ੍ਹਾਂ ਕਹਿੰਦੇ ਨਾ ਔਲੇ ਦਾ ਖਾਧਾ ਜਾਵੇ ਬਾਅਦ 'ਚ ਪਤਾ ਲੱਗਦਾ।
ਅਸੀਂ ਅੱਠ ਘੰਟੇ ਡਿਊਟੀ ਦਾ ਉਹ ਸ਼ੁਰੂ ਕੀਤਾ ਕੰਮ। ਫਿਰ ਇਹਨਾਂ ਨੇ ਸਾਨੂੰ ਉਹਦੇ ਤੋਂ ਬਾਅਦ ਅਸੀਂ ਇਹਨਾਂ ਨੇ ਨਹੀਂ ਕੋਈ ਸੁਣਵਾਈ ਕੀਤੀ।
ਇਹ ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਸਿਆਣੇ ਲੋਕ ਕਹਿੰਦੇ ਸੀ, ਜਿਹੜਾ ਝੋਨੇ ਵਾਲਾ ਪਿੰਡ ਦਾ ਪਰਾਲੀ ਤੋਂ ਪਤਾ ਲੱਗ ਜਾਂਦਾ, ਆਂਦੇ ਸੀ ਸਰਕਾਰ ਤੁਸੀਂ ਬਣਾ ਤੇ ਦੇਣ ਲੱਗੇ ਜੇ, ਪਰ ਇਹ ਆਊਗੀ ਤੇ ਫੇਰ ਪਤਾ ਲੱਗੂਗਾ।
ਫਿਰ ਅਸੀਂ ਇੱਥੇ ਡਿਵੀਜ਼ਨਾਂ ਦੇ ਵਿੱਚ ਸਰਕਲ ਪੱਧਰ ਤੇ ਧਰਨੇ ਲਾਉਣ ਤੋਂ ਬਾਅਦ ਫਿਰ ਅਸੀਂ ਸਤਾਈ ਤਰੀਕ ਨੂੰ ਮੰਤਰੀ ਸਾਹਿਬ ਦੀ ਰਿਹਾਇਸ਼ ਤੇ ਬਹੁਤ ਵੱਡਾ ਇਕੱਠ ਕੀਤਾ।
ਪਰ ਵਾਕਿਆ ਹੀ ਇਸੇ ਸਰਕਾਰ ਨੂੰ ਅਸੀਂ ਬਣਾ ਕੇ ਭੇਜਿਆ ਸੀਗਾ ਤੇ ਅਸੀਂ ਇਹਨਾਂ ਦਾ ਅਸੀਂ ਪਿੱਟ ਸਿਆਪਾ ਦਰੀਆਂ ਤੇ ਬਹਿ ਕੇ ਦਾ ਕਰ ਰਹੇ ਹਾਂ।
ਉਹ ਇਕੱਠ ਹੀ ਦਰਸਾਉਂਦਾ ਕਿ ਮੁਲਾਜ਼ਮਾਂ ਦੇ ਵਿੱਚ, ਪੈਨਸ਼ਨਰਾਂ ਦੇ ਵਿੱਚ ਕਾਫੀ ਰੋਹ ਆ, ਰੋਸ ਆ।
ਸੋ ਹੁਣ ਸਾਡੇ ਸਾਡੇ ਲੱਖਾ ਸਿੰਘ ਜੀ ਜੈ ਸਿੰਘ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਵਿਚਾਰ, ਉਹਨਾਂ ਤੋਂ ਬਾਅਦ ਰਣਜੀਤ ਸਿੰਘ ਜੀ ਪ੍ਰਧਾਨ ਉਹ ਤਿਆਰ।
ਉਸ ਰੋਹ ਨੂੰ ਭਾਂਪਦਿਆਂ ਐਤਵਾਰ ਵਾਲਾ ਦਿਨ ਸੀ, ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਜਿਹੜੇ ਡਿਸਟ੍ਰੀਬਿਊਸ਼ਨ ਨੇ ਸਾਡੇ ਇੰਜੀਨੀਅਰ ਇੰਦਰਪਾਲ ਸਿੰਘ ਜੀ, ਉਹ ਮੌਕੇ ਤੇ ਸਾਡਾ ਮੰਗ ਪੱਤਰ ਲੈ ਕੇ ਗਏ।
ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਵਸਾਈ ਨਗਰੀ ਵਿੱਚ ਆਪਣੇ ਹੱਕਾਂ ਦੇ ਲਈ ਤਿੰਨ ਦਿਨ ਤੋਂ ਲੜਾਈ ਦੇ ਰਹੇ ਦਰਜਾ ਬਦਰਜਾ ਲੀਡਰ ਸਾਹਿਬਾਨ ਤੇ ਪੰਡਾਲ 'ਚ ਬੈਠੇ ਮੁਲਾਜ਼ਮ ਸਾਥੀਓ, ਗੱਜ ਕੇ ਫਤਿਹ ਬੁਲਾਓ ਜੀ।
ਜਦ ਕਿ ਮੰਗ ਪੱਤਰ ਉਹ ਇੱਕ ਰਸਮ ਸੀ, ਮੰਗ ਤੇ ਚਰਚਾ ਹੋਈ ਆ, ਸਹਿਮਤੀਆਂ ਬਣੀਆਂ। ਉਹਦੇ ਤੋਂ ਬਾਅਦ ਫਿਰ ਸਾਨੂੰ ਦੁਬਾਰਾ ਮੀਟਿੰਗ ਜਿਹੜੀ ਉਹ ਦਿੱਤੀ ਗਈ ਛੇ ਅਗਸਤ ਨੂੰ। ਉਹ ਫਿਰ ਬਿਜਲੀ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਮੀਟਿੰਗ ਸੀ ਮੋਹਾਲੀ। ਉਸ ਮੀਟਿੰਗ ਦੇ ਵਿੱਚ ਮੰਤਰੀ ਸਾਹਿਬ ਦਾ
ਵਾਹਿਗੁਰੂ ਜੀ ਕਾ ਖਾਲਸਾ,
ਤੇ ਜਿਹੜਾ ਹੀ ਸਾਡੇ ਸੀਐਮਡੀ ਮਤਲਬ ਚੇਅਰਮੈਨ ਸਾਹਿਬ, ਉਹਨਾਂ ਦਾ ਰਵੱਈਆ ਬੇਹੱਦ ਖੁਸ਼ਕ ਸੀ ਤੇ ਲੀਡਰਸ਼ਿਪ ਨੂੰ ਜਲੀਲ ਕਰਨ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ। ਸਤਿਕਾਰਯੋਗ ਸਾਥੀਓ, ਜਿਸ ਤਰ੍ਹਾਂ ਕਿ ਬਾਣੀ ਦੇ ਫਰਮਾਨ ਨੇ ਕਿ ਜਬੇ ਬਾਣ ਲਾਗਿਓ ਤਬੇ ਰੂਪ ਜਾਗਿਓ।
ਅਸੀਂ ਰੋਸ ਵਜੋਂ ਮੀਟਿੰਗ ਵਿੱਚੇ ਛੱਡੀ ਤੇ ਅਸੀਂ ਗੇਟ ਤੇ ਆਣ ਕੇ ਪ੍ਰੋਟੈਸਟ ਕੀਤਾ।
ਉਸ ਤੋਂ ਬਾਅਦ ਇਹ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਧਾਓ, ਚੇਤ ਜੋ ਮਾਰਿਓ ਸੂਰਮਾ ਅਬ ਜੰਗ ਕੋ ਧਾਓ।
ਪ੍ਰੋਟੈਸਟ ਕਰਨ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਕੀਤੀ। ਮੀਟਿੰਗ 'ਚ ਅਸੀਂ ਆਪਣੇ ਗਾਂਹ ਸੰਘਰਸ਼ ਬਾਰੇ ਵਿਚਾਰ ਕੀਤੀ ਤੇ ਅਸੀਂ ਪਹਿਲਾਂ ਤੋਂ ਐਲਾਨ ਕੀਤਾ ਸੀ ਕਿ ਵੀ ਅਸੀਂ ਗਿਆਰਾਂ, ਬਾਰਾਂ, ਤੇਰਾਂ ਨੂੰ ਸਮੂਹਕ ਛੁੱਟੀ ਲਵਾਂਗੇ।
ਮੁੜ ਕੇ ਬਾਣੀ ਆਉਂਦੀ ਹੈ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। ਉਸ ਤੋਂ ਬਾਅਦ ਆਉਂਦਾ ਜਿਉ ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਧੜ ਤਲੀ ਜੋੜੀ ਮਰਿਆਓ, ਮਨ ਜੀਤੇ ਜਗ ਜੀਤ।
ਉਹਦੇ ਤੋਂ ਬਾਅਦ ਸਾਨੂੰ ਦੁਬਾਰਾ ਜਿਹੜਾ ਉਹ ਅੱਠ ਅਗਸਤ ਨੂੰ ਫਿਰ ਪਟਿਆਲੇ ਮੁੱਖ ਦਫ਼ਤਰ ਦੇ ਵਿੱਚ ਮੈਨੇਜਮੈਂਟ ਨੇ ਮੀਟਿੰਗ ਦਿੱਤੀ।
ਠੀਕ ਹੈ ਜੀ। ਅਸ ਅਸੀਂ ਇਸ ਦਾ ਦਰੀਆਂ ਦੇ ਜਿਹੜੇ ਬੈਠੇ ਆ ਨਾ, ਸ਼ੌਂਕ ਨਾਲ ਨਹੀਂ ਬੈਠੇ, ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਬੈਠੇ ਆ।
ਆ ਸਾਡੀ ਲੀਡਰਸ਼ਿਪ ਉੱਥੇ ਗਈ, ਤਿੰਨ ਘੰਟੇ ਮੀਟਿੰਗ ਚੱਲੀ ਆ। ਤਿੰਨ ਘੰਟੇ ਫਿਰ ਉਹੋ ਹੀ ਮਸਲੇ ਆ ਜਿਹੜੇ ਦੋ ਜੂਨ ਨੂੰ ਵਿਚਾਰੇ ਸੀ, ਉਹਨਾਂ ਤੇ ਕੱਲੇ ਕੱਲੇ ਮਸਲੇ ਤੇ ਚਰਚਾ ਹੋਈ ਤੇ ਸਾਨੂੰ ਭਰੋਸਾ ਦਿੱਤਾ ਵੀ ਅਸੀਂ ਤੁਹਾਡਾ ਆਹ ਵੀ ਹੱਲ ਕਰ ਦਿੰਦੇ, ਆਹ ਵੀ ਕਰ ਦਿੰਦੇ, ਆਹ ਵੀ ਕਰ ਦਿੰਦੇ।
ਜਿਹੜੀ ਸਰਕਾਰ ਅਸੀਂ ਖੁਦ ਸਾਰਿਆਂ ਨੇ ਰਲ ਮਿਲ ਕੇ ਪੱਬਾ ਭਾਰ ਹੋ ਜੀ ਆਪ ਚੁਣੀ ਸੀ, ਉਸ ਸਰਕਾਰ ਦਾ ਸਾਨੂੰ ਇਨਾਮ ਵੇਖ ਲਿਓ
ਮੁੱਖ ਮੰਗਾਂ ਕੀ ਨੇ ਪ੍ਰਧਾਨ ਜੀ?
ਸਾਡੀਆਂ ਮੰਗਾਂ ਨੇ, ਪਹਿਲੀ ਸਾਡੀ ਮੰਗ ਆ ਵੀ ਇਸ ਅਦਾਰੇ ਦੇ ਵਿੱਚ ਲੁਕਵੇਂ ਤੌਰ ਤੇ ਇਹਦਾ ਨਿੱਜੀਕਰਨ ਕੀਤਾ ਜਾ ਰਿਹਾ ਤੇ ਉਹ ਰੋਕਿਆ ਜਾਵੇ।
ਕੀ ਮਿਲਿਆ ਕਿ ਧਰਨਾ ਮੁਜ਼ਾਹਰਾ ਤੇ ਰੈਲੀਆਂ ਕਰ ਰਹੇ ਸਾਡੇ ਭਰਾਵਾਂ ਦੇ, ਸਾਡੀਆਂ ਭੈਣਾਂ ਦੇ ਲਾਠੀਆਂ, ਡਾਂਗਾਂ, ਪਾਣੀ ਦੀਆਂ ਬੁਛਾੜਾਂ ਤੇ ਉਹ ਜਿਹੜਾ ਭਗਵੰਤ ਮਾਨ ਇਹ ਕਹਿੰਦਾ ਸੀ ਅੰਗਰੇਜ਼ੀ ਸਰਕਾਰ ਵੇਲੇ ਤੁਹਾਨੂੰ ਕਿਸੇ ਨੂੰ ਕਿਸੇ ਸੜਕ ਤੇ ਆਉਣਾ ਨਹੀਂ ਪੈਂਦਾ, ਧਰਨਾ ਮੁਜ਼ਾਹਰਾ ਰੈਲੀ ਕਰਨੀ ਨਹੀਂ ਪੈਂਦੀ।
ਮੈਨੇਜਮੈਂਟ ਨੇ ਫੈਸਲਾ ਕੀਤਾ ਸੀ ਵੀ ਸਾਡੇ ਪੰਜ ਜ਼ੋਨ ਨੇ ਤੇ ਉਹ ਪੰਜਾਂ ਜ਼ੋਨਾਂ ਦੇ ਵਿੱਚ ਦੋ ਦੋ ਡਿਵੀਜ਼ਨਾਂ ਜਿਹੜੀਆਂ ਉਹਨਾਂ ਦੀਆਂ ਲਾਈਨਾਂ ਜਿਹੜੀਆਂ ਇਲੈਵਨ ਕੇ ਵੀ ਉਹਨਾਂ ਦਾ ਕੰਮ ਨਿੱਜੀ ਹੱਥਾਂ 'ਚ ਦੇਣਾ।
ਅੱਜ ਉਹਦੇ ਹੀ ਪਿੱਟ ਸਿਆਪੇ ਲਈ ਅਸੀਂ ਬੈਠੇ ਹਾਂ। ਬਹੁਤ ਜ਼ਿਆਦਾ ਸਵਾਲ ਪਹਿਲਾਂ ਤੇ ਇਹ ਕਿ ਮੈਂ ਦੋ ਦਿਨ ਨਹੀਂ ਆ ਸਕਿਆ ਕਿਉਂਕਿ ਘਰੇਲੂ ਜਿਹੜਾ ਕੰਮ ਸੀ ਉਹ ਪਹਿਲਾਂ ਨਿਬਟਿਆ ਸੀ।
ਅਸੀਂ ਸੰਘਰਸ਼ ਕੀਤਾ। ਪਹਿਲਾਂ ਇਹਨਾਂ ਪਹਿਲੀ ਸਟੇਜ ਤੇ ਲਾਲੜੂ ਤੇ ਖਰੜ ਇਹਨਾਂ ਨੇ ਉਹ ਕੰਮ ਰੋਕ ਲਿਆ, ਉੱਥੇ ਹੀ ਰੁਕ ਗਿਆ।
ਪੰਡਾਲ 'ਚ ਬੈਠੀ ਸਾਰੀ ਸੰਗਤ ਤੋਂ ਦੋ ਦਿਨ ਨਾ ਆਇਆ ਜੀ ਮੁਆਫੀ ਮੰਗਦਾ, ਆਸ ਕਰਦਾ ਕਿ ਮੁਆਫ ਕਰੋਗੇ।
ਤੇ ਸਾਡਾ ਇਹ ਪਹਿਲਾ ਪੁਆਇੰਟ ਸੀ ਵੀ ਇਹ ਕੰਮ ਅਸੀਂ ਨਹੀਂ ਕਰਨ ਦੇਣਾ। ਇਹ ਅਦਾਰਾ ਸਰਕਾਰੀ ਆ, ਲੋਕਾਂ ਦਾ, ਲੋਕਾਂ ਦੀਆਂ ਜ਼ਮੀਨਾਂ ਤੇ ਉਸਰਿਆ, ਇਹ ਅਸੀਂ ਅਡਾਨੀਆਂ ਅੰਬਾਨੀਆਂ ਕੋਲ ਨਹੀਂ ਜਾਣ ਦੇਣਾ।
ਅੱਜ ਬਾਹਰੋਂ ਆਏ ਆ ਤੇ ਤੁਹਾਡੇ ਵਿੱਚ ਹਾਜ਼ਰ ਹਾਂ ਜੀ। ਗੱਲ ਚੱਲ ਰਹੀ ਹੈ ਅੱਜ ਦੇ ਤਿੰਨ ਦਿਨ ਦੀ ਹੜਤਾਲ ਦੀ ਅਸੀਂ ਕਿਉਂ ਕੀਤੀ?
ਉਹਦੇ ਤੋਂ ਅਗਲਾ ਸਾਡਾ ਪੁਆਇੰਟ ਆ ਕਿ ਇਸ ਅਦਾਰੇ ਦੇ ਵਿੱਚ ਕੋਈ ਪੰਜਾਹ ਹਜ਼ਾਰ ਦੇ ਕਰੀਬ ਅਸਾਮੀਆਂ ਖਾਲੀ ਆ, ਜਿਹਦੀ ਵਜ੍ਹਾ ਕਰਕੇ ਮੁਲਾਜ਼ਮਾਂ ਨੂੰ ਬਹੁਤ ਮੁਸ਼ਕਲ ਆ ਡਿਊਟੀ ਕਰਨੀ ਤੇ ਡਿਊਟੀ ਦੇ ਦਬਾਅ ਹੇਠ ਸਾਡੇ ਅਕਸਰ ਐਕਸੀਡੈਂਟ ਹੁੰਦੇ ਆ, ਜਾਨਾਂ ਜਾਂਦੀਆਂ ਮੁਲਾਜ਼ਮਾਂ ਦੀਆਂ, ਤੇ ਇਹਦੇ ਭਰਤੀ ਕੀਤੀ ਜਾਵੇ।
ਕਿਉਂਕਿ ਜੋ ਮੰਗਾਂ ਸਨ ਸਾਡੀਆਂ ਪੂਰੀਆਂ ਨਹੀਂ ਹੋਈਆਂ। ਸਾਡੇ ਲੀਡਰ ਸਾਹਿਬਾਨਾਂ ਨਾਲ ਟਾਈਮ ਟਾਈਮ ਤੇ ਮੀਟਿੰਗਾਂ ਕਰਕੇ ਉਹਨਾਂ ਨੂੰ ਆਪਣੇ ਛਲਾਵੇ 'ਚ ਲੈ ਕੇ ਤੇ ਬਾਅਦ ਦੇ ਵਿੱਚ ਮੁੱਕਰ ਜਾਣਾ, ਇਹ ਸਰਕਾਰ ਦੀ ਜਿਹੜੀ ਆ ਬੜੀ ਵੱਡੀ ਨਲਾਇਕੀ ਆ।
ਦੂਜਾ ਇਸ਼ੂ ਸਾਡਾ ਇਹ।
ਇੱਥੇ ਆਉਂਦੇ ਪਤਾ ਲੱਗਾ ਕਿ ਕਈ ਮੇਰੇ ਵੀਰੇ ਸੋਚਦੇ ਆ ਕਿ ਯਾਰ ਮੈਂ ਰਿਟਾਇਰਮੈਂਟ ਤੇ ਬੈਠਾ, ਇਸ ਚੀਜ਼ ਦਾ ਫੈਸਲਾ ਪਤਾ ਨਹੀਂ ਕਦੋਂ ਹੋਣਾ ਤੇ ਕਦੋਂ ਨਹੀਂ।
ਤੀਜਾ ਜਿਹੜਾ ਸਾਡਾ ਇਸ਼ੂ ਆ ਕਿ ਜਿਹੜੀਆਂ ਬਿਲਡਿੰਗਾਂ ਨੇ, ਇੱਥੇ ਵੀ ਤੁਸੀਂ ਦੇਖ ਸਕਦੇ ਆ, ਇਹਨਾਂ ਦੀ ਖਸਤਾ ਹਾਲਤ ਆ, ਬਰਸਾਤਾਂ ਦੇ ਦਿਨਾਂ 'ਚ ਚੋਂਦੀਆਂ ਨੇ, ਥੱਲੇ ਪਾਣੀ ਖੜਦਾ, ਲੇਡੀਜ਼ ਸਟਾਫ ਲਈ ਕੋਈ ਵਾਸ਼ਰੂਮ ਨਹੀਂ, ਪੀਣ ਦਾ ਪਾਣੀ ਨਹੀਂ, ਲੋਕ ਘਰਾਂ ਤੋਂ ਪਾਣੀ ਲੈ ਕੇ ਆਉਂਦੇ ਆ।
ਵੀਰੇ ਮੈਂ ਉਹ ਜਈ ਆ ਜਿਹੜਾ ਤੁਹਾਡੇ ਤੋਂ ਸੱਤਾਂ ਅੱਠਾਂ ਮਹੀਨਿਆਂ 'ਚ ਰਿਟਾਇਰ ਆ। ਜਿਉਂ ਤੁਰੇ ਆ ਅੱਗੇ ਵੱਧ ਕੇ ਸੰਘਰਸ਼ ਲੜੇ ਆ ਤੇ ਅੱਜ ਤੱਕ ਕੁਝ ਵੀ ਨਹੀਂ ਰੁਕਿਆ, ਜੋ ਕੁਝ ਵੀ ਆ।
ਇਹਦਾ।